ਦਿੱਲੀ ਦੇ ਲੀਡਰ ਇੱਕ ਮੀਟਿੰਗ ਦੇ ਵਿੱਚ ਇੱਥੋਂ ਤੱਕ ਕਹਿ ਦਿੰਦੇ ਆ ਕਿ ਚੋਣਾਂ ਜਿੱਤਣ ਵਾਸਤੇ, ਵੀਹ ਸੌ ਸਤਾਈ ਜਿੱਤਣ ਵਾਸਤੇ ਸਾਮ, ਦਾਮ, ਦੰਡ, ਭੇਦ ਜੋ ਵੀ ਹੋਵੇ ਇਸਤੇਮਾਲ ਕਰਨਾ ਪਵੇਗਾ ਤੇ ਕਰਾਂਗੇ ਵੀ। ਜਿੱਤਣਾ ਆ, ਦੋ ਸੌ ਵੀਹ ਸੌ ਸਤਾਈ ਨੂੰ ਜਿੱਤਣਾ ਆ, ਇੱਥੇ ਤੱਕ ਗੱਲ ਪਹੁੰਚ ਚੁੱਕੀ ਸੀ। ਪਰ ਹੁਣ ਅਚਾਨਕ ਐਡੇ ਐਡੇ ਵੱਡੇ ਫੈਸਲੇ ਪੰਜਾਬ ਸਰਕਾਰ ਲੈ ਰਹੀ ਹੈ ਔਰ ਉਸ ਦੇ ਵਿੱਚ ਦਿੱਲੀ ਦੇ ਲੀਡਰ ਨਜ਼ਰ ਨਹੀਂ ਆ ਰਹੇ। ਬਹੁਤ ਸਾਰੇ ਸਵਾਲ ਖੜਨ ਲੱਗੇ ਨੇ। ਮੁੱਖ ਮੰਤਰੀ ਭਗਵੰਤ ਮਾਨ ਲੰਘੇ ਕੁਝ ਦਿਨਾਂ ਤੋਂ ਲੋਕਾਂ ਦੇ ਵਿੱਚ ਵਿਚਰ ਰਹੇ ਨੇ, ਰੈਲੀਆਂ ਕਰ ਰਹੇ ਹੈ, ਭਾਸ਼ਣਾਂ ਨੂੰ ਸੰਬੋਧਨ ਕਰ ਰਹੇ ਹੈ। ਜਿੱਥੇ ਹਰਮੀਤ ਸਿੰਘ ਸੰਧੂ ਨੂੰ ਉਮੀਦਵਾਰੀ ਦੇਣ ਦਾ ਐਲਾਨ ਕੀਤਾ, ਉੱਥੇ ਦੂਸਰੇ ਪਾਸੇ ਸੜਕਾਂ ਜਿਹੜੀਆਂ ਨੇ, ਉੱਨੀ ਹਜ਼ਾਰ ਕਿਲੋਮੀਟਰ ਦੀ ਸੜਕ ਜਿਹੜੀ ਹੈ ਉਸ ਦੇ ਨਿਰਮਾਣ ਦਾ ਉਦਘਾਟਨ ਜਿਹੜਾ ਉਹ ਮੁੱਖ ਮੰਤਰੀ ਦੇ ਵੱਲੋਂ ਕਰਨ ਦਾ ਫੈਸਲਾ ਕੀਤਾ ਗਿਆ। ਹੁਣ ਇਹੋ ਜਿਹੇ ਵੱਡੇ ਪ੍ਰੋਜੈਕਟਸ ਸੰਬੰਧੀ ਜਦੋਂ ਮੁੱਖ ਮੰਤਰੀ ਐਲਾਨ ਕਰ ਰਹੇ ਹੈ ਤੇ ਉੱਥੇ ਦਿੱਲੀ ਦੇ ਲੀਡਰ ਨਹੀਂ ਹੈ, ਇੱਥੇ ਆ ਕੇ ਹੈਰਾਨੀ ਹੁੰਦੀ ਹੈ ਕਿਉਂਕਿ ਲੰਘੇ ਤਕਰੀਬਨ ਇੱਕ ਸਾਲ ਤੋਂ ਦਿੱਲੀ ਦੇ ਲੀਡਰਾਂ ਦਾ ਇੱਥੇ ਪੰਜਾਬ ਦੇ ਅੰਦਰ ਪੂਰਾ ਜ਼ੋਰ ਲੱਗਿਆ ਹੋਇਆ ਸੀ। ਦਿੱਲੀ ਦੇ ਲੀਡਰ ਲਗਾਤਾਰ ਪੰਜਾਬ 'ਚ ਵਿਚਰ ਰਹੇ ਸੀ। ਮਨੀਸ਼ ਸਿਸੋਦੀਆ, ਅਰਵਿੰਦ ਕੇਜਰੀਵਾਲ, ਅਰਵਿੰਦ ਕੇਜਰੀਵਾਲ ਭਾਵੇਂ ਨਾ ਵੀ ਹੋਣ ਪਰ ਮਨੀਸ਼ ਸਿਸੋਦੀਆ ਪੰਜਾਬ 'ਚ ਹੀ ਨਜ਼ਰ ਆ ਰਹੇ ਸੀ ਲਗਾਤਾਰ। ਪਰ ਹੁਣ ਉਹ ਕਿੱਥੇ ਚਲੇ ਗਏ? ਇਹ ਵੱਡਾ ਸਵਾਲ ਖੜਦਾ ਪਿਆ ਕਿ ਇਹ ਜ਼ਿਮਨੀ ਚੋਣ ਅਤੇ ਆਉਂਦੀਆਂ ਸਮੇਂ ਦੀਆਂ ਜਿਹੜੀਆਂ ਸਿਆਸੀ ਗਤੀਵਿਧੀਆਂ ਨੇ ਉਹ ਸਾਰਾ ਦਾਰੋਮਦਾਰ ਭਗਵੰਤ ਮਾਨ ਦੇ ਉੱਤੇ ਛੱਡ ਦਿੱਤਾ ਗਿਆ। ਖਾਸ ਤੌਰ ਦੇ ਉੱਤੇ ਤਰਨਤਾਰਨ ਦੀ ਜ਼ਿਮਨੀ ਚੋਣ ਜਿੱਥੋਂ ਹਰਮੀਤ ਸੰਧੂ ਨੂੰ ਚੋਣ ਮੈਦਾਨ 'ਚ ਉਤਾਰਿਆ ਗਿਆ, ਉਹ ਇੱਕ ਤਾਂ ਵੱਡੀ ਗੱਲ ਹੈ ਕਿ ਪੰਥਕ ਸੀਟ ਹੈ, ਦੂਸਰੀ ਗੱਲ ਹੈ ਕਿ ਦਿੱਲੀ ਦੇ ਲੀਡਰਾਂ ਨੂੰ ਲੈ ਕੇ ਗੁੱਸਾ ਵੀ ਜ਼ਿਆਦਾ ਹੈ। ਹੁਣ ਕੀ ਇਹ ਮੰਨ ਲਈਏ ਕਿ ਇਸ ਚੋਣ ਨੂੰ ਸੁਖਾਲੇ ਢੰਗ ਨਾਲ ਲੰਘਾਉਣ ਵਾਸਤੇ ਦਿੱਲੀ ਦੇ ਲੀਡਰ ਆਪ ਹੀ ਪੰਜਾਬ ਨਹੀਂ ਆਉਣਾ ਚਾਹੁੰਦੇ ਜਾਂ ਆਪ ਹੀ ਇਹਨਾਂ ਹਲਕਿਆਂ 'ਚ ਨਹੀਂ ਵਿਚਰਨਾ ਚਾਹੁੰਦੇ, ਜਾਂ ਇਹ ਮੰਨ ਲਈਏ ਕਿ ਭਗਵੰਤ ਮਾਨ ਜਿਹੜੇ ਨੇ ਮੁੱਖ ਮੰਤਰੀ ਨੇ ਪੰਜਾਬ ਦੇ, ਹੁਣ ਇਹ ਸਾਰਾ ਦਾਰੋਮਦਾਰ ਉਹਨਾਂ ਦੇ ਸਿਰ ਤੇ ਹੀ ਛੱਡ ਦਿੱਤਾ ਗਿਆ, ਮੁੱਖ ਮੰਤਰੀ ਦੇ ਚਿਹਰੇ ਉੱਤੇ ਚੋਣ ਜਿੱਤਣਾ ਚਾਹੁੰਦੀ ਹੈ ਦਿੱਲੀ? ਬਹੁਤ ਸਾਰੇ ਸਵਾਲ ਖੜੇ ਹੋ ਰਹੇ ਹੈ। ਦਰਅਸਲ ਇੱਕ ਵੱਖਰੀ ਚਰਚਾ ਸ਼ੁਰੂ ਹੋ ਚੁੱਕੀ ਹੈ। ਕਿਹਾ ਜਾ ਰਿਹਾ ਹੈ ਕਿ ਅਰਵਿੰਦ ਕੇਜਰੀਵਾਲ ਅਤੇ ਮਨੀਸ਼ ਸਿਸੋਦੀਆ ਹੁਣ ਨਜ਼ਰ ਨਹੀਂ ਆ ਰਹੇ। ਐ ਪ੍ਰਤੀਤ ਹੋ ਰਿਹਾ ਕਿ ਸ਼ਾਇਦ ਦਿੱਲੀ ਵਾਲੇ ਹੁਣ ਵਾਪਸ ਚਲੇ ਗਏ ਨੇ ਜਾਂ ਦਿੱਲੀ ਵਾਲਿਆਂ ਨੂੰ ਪੰਜਾਬ ਦੇ ਵਿੱਚ ਜੋ ਸਿਆਸੀ ਹਵਾ ਹੈ ਉਹ ਸਮਝ ਆ ਗਈ ਹੈ ਕਿ ਪੰਜਾਬ ਹੁਣ ਦਿੱਲੀ ਨੂੰ ਸਵੀਕਾਰ ਨਹੀਂ ਕਰ ਰਿਹਾ। ਦਰਅਸਲ ਲੰਘੇ ਦਿਨੀ ਭਗਵੰਤ ਮਾਨ ਦੇ ਵੱਲੋਂ ਉੱਨੀ ਹਜ਼ਾਰ ਕਿਲੋਮੀਟਰ ਸੜਕਾਂ ਦੇ ਨਿਰਮਾਣ ਦਾ ਫੈਸਲਾ ਸੁਣਾਇਆ ਗਿਆ। ਇਹ ਇੱਕ ਬਹੁਤ ਵੱਡਾ ਉਦਘਾਟਨ ਸੀ, ਬਹੁਤ ਵੱਡਾ ਪ੍ਰੋਜੈਕਟ ਸੀ, ਜਿਸ ਦੇ ਵਿੱਚ ਨਾ ਤਾਂ ਅਰਵਿੰਦ ਕੇਜਰੀਵਾਲ ਨਜ਼ਰ ਆਏ ਅਤੇ ਨਾ ਹੀ ਮਨੀਸ਼ ਸਿਸੋਦੀਆ। ਉਂਝ ਇਹ ਦੋਵੇਂ ਲੀਡਰ ਜਾਂ ਇਹਨਾਂ ਦੋਵਾਂ ਦੇ ਵਿੱਚੋਂ ਕੋਈ ਇੱਕ ਤਾਂ ਪੰਜਾਬ ਦੇ ਗੇੜੇ ਕੱਢਦਾ ਫਿਰਦਾ ਨਜ਼ਰ ਆਉਂਦਾ ਹੈ ਔਰ ਖਾਸ ਤੌਰ ਦੇ ਉੱਤੇ ਅਜਿਹੇ ਪ੍ਰੋਗਰਾਮਾਂ ਦੇ ਵਿੱਚ ਜ਼ਰੂਰ ਸ਼ਿਰਕਤ ਕਰਦਾ ਹੈ, ਪਰ ਐਡਾ ਵੱਡਾ ਅਨਾਉਂਸਮੈਂਟ ਹੁੰਦਾ ਔਰ ਦੋਵੇਂ ਇਸ ਸਮਾਗਮ ਦੇ ਵਿੱਚ ਸ਼ਰੀਕ ਨਹੀਂ ਹੁੰਦੇ, ਬਹੁਤ ਸਾਰੇ ਸਵਾਲ ਖੜਦੇ ਪਏ ਆ। ਦਰਅਸਲ ਭਗਵੰਤ ਮਾਨ ਮੁਤਾਬਕ ਪੰਜਾਬ ਦੀਆਂ ਉੱਨੀ ਹਜ਼ਾਰ ਤੋਂ ਵੱਧ ਪੇਂਡੂ ਲਿੰਕ ਸੜਕਾਂ ਦੀ ਰਿਪੇਅਰ ਅਤੇ ਅਪਗ੍ਰੇਡੇਸ਼ਨ ਦਾ ਕੰਮ ਝੋਨੇ ਦੀ ਫਸਲ ਤੋਂ ਬਾਅਦ ਸ਼ੁਰੂ ਹੋ ਜਾਵੇਗਾ। ਸੜਕਾਂ ਦੀਆਂ ਖਸਤਾ ਹਾਲਾਤਾਂ ਨੂੰ ਦੇਖਦਿਆਂ ਹੋਇਆਂ ਮਜ਼ਬੂਤੀ ਵਾਸਤੇ ਬਜਟ ਦਾ ਇੱਕ ਇੱਕ ਪੈਸਾ ਪੂਰੀ ਇਮਾਨਦਾਰੀ ਦੇ ਨਾਲ ਵਰਤਿਆ ਜਾਵੇਗਾ। ਸੂਬੇ ਦੇ ਲੋਕਾਂ ਨੂੰ ਚੰਗੀ ਸਹੂਲਤ ਦੇਣ ਦੇ ਲਈ ਅਸੀਂ ਵਚਨਬੱਧ ਆ, ਇਹ ਭਗਵੰਤ ਮਾਨ ਕਹਿੰਦੇ ਨੇ।
ਪਰ ਇੱਥੇ ਇਹ ਅਨਾਉਂਸਮੈਂਟ ਕਰਦੇ ਹੋਏ ਭਗਵੰਤ ਮਾਨ ਇਕੱਲੇ ਨਜ਼ਰ ਆਏ। ਇਸ ਤੋਂ ਪਹਿਲਾਂ ਵੀ ਜਦੋਂ ਹਰਮੀਤ ਸਿੰਘ ਸੰਧੂ ਨੂੰ ਉਮੀਦਵਾਰ ਐਲਾਨਿਆ ਗਿਆ, ਭਗਵੰਤ ਮਾਨ ਨੇ ਬੜੇ ਕੌਨਫੀਡੈਂਸ ਦੇ ਨਾਲ ਕਿਹਾ ਸੀ ਕਿ ਮੰਗ ਪੱਤਰ ਹਰਮੀਤ ਸੰਧੂ ਦਾ ਹੋਵੇਗਾ ਤੇ ਪੈਨ ਮੇਰਾ। ਹਰਮੀਤ ਸੰਧੂ ਦੀ ਉਮੀਦਵਾਰੀ ਦੇ ਐਲਾਨਣ ਮੌਕੇ ਵੀ ਦਿੱਲੀ ਦੇ ਲੀਡਰ ਉੱਥੇ ਨਜ਼ਰ ਨਹੀਂ ਆਏ ਅਤੇ ਹੁਣ ਸਵਾਲ ਇਹ ਖੜ੍ਹ ਰਿਹਾ ਹੈ ਕਿ ਕੀ ਅਰਵਿੰਦ ਕੇਜਰੀਵਾਲ ਅਤੇ ਸਿਸੋਦੀਆ ਇਹ ਮੰਨ ਗਏ ਨੇ ਕਿ ਪੰਜਾਬ ਉਹਨਾਂ ਨੂੰ ਸਵੀਕਾਰ ਨਹੀਂ ਕਰ ਰਿਹਾ, ਜਾਂ ਕੀ ਉਹ ਇਹ ਮੰਨ ਗਏ ਨੇ ਕਿ ਜੇ ਉਹ ਇਸ ਚੋਣ ਪਿੜ ਦੇ ਵਿੱਚ ਰਹਿਣਗੇ ਤਾਂ ਉਹ ਪਾਰਟੀ ਵਾਸਤੇ ਵੱਡਾ ਨੁਕਸਾਨ ਸਾਬਤ ਹੋ ਸਕਦੇ ਨੇ ਅਤੇ ਇਸੇ ਵਾਸਤੇ ਸਾਰਾ ਦਾਰੋਮਦਾਰ ਹੁਣ ਭਗਵੰਤ ਮਾਨ ਦੇ ਸਿਰ ਮੜ੍ਹ ਦਿੱਤਾ ਗਿਆ। ਬਹੁਤ ਸਾਰੇ ਸਵਾਲ ਜ਼ਰੂਰ ਇਹਦੇ ਉੱਤੇ ਉੱਠ ਸਕਦੇ ਨੇ, ਖਾਸ ਤੌਰ ਦੇ ਉੱਤੇ ਹੁਣ aam admi party ਅੰਦਰ ਚੱਲ ਕੀ ਰਿਹਾ, ਕਿਉਂਕਿ ਮਨੀਸ਼ ਸਿਸੋਦੀਆ ਨੂੰ ਲੈ ਕੇ ਕੁਝ ਬਿਆਨ ਵਾਇਰਲ ਹੋ ਜਾਂਦੇ ਆ, ਦੂਸਰੇ ਪਾਸੇ ਅਰਵਿੰਦ ਕੇਜਰੀਵਾਲ ਸੰਬੰਧੀ ਕੁਝ ਗੱਲਾਂ ਤੇਜ਼ੀ ਦੇ ਨਾਲ ਵਾਇਰਲ ਹੁੰਦੀਆਂ ਨੇ ਔਰ ਪੰਜਾਬ ਦੇ ਵਿੱਚ ਖਾਸ ਤੌਰ ਦੇ ਉੱਤੇ ਪੰਥਕ ਹਲਕੇ ਦੇ ਵਿੱਚ ਇਹ ਚਰਚਾ ਜਦੋਂ ਛਿੜਦੀ ਹੈ, ਉਸ ਦੌਰਾਨ ਹੁਣ ਐ ਪ੍ਰਤੀਤ ਹੋ ਰਿਹਾ ਕਿ ਸ਼ਾਇਦ ਲੋਕ ਇਹਨਾਂ ਲੀਡਰਾਂ ਨੂੰ ਪਸੰਦ ਨਹੀਂ ਕਰ ਰਹੇ ਔਰ ਸ਼ਾਇਦ ਇਹ ਲੀਡਰ ਵੀ ਹੁਣ ਇਹ ਭਾਂਪ ਗਏ ਨੇ। ਹੁਣ ਵੇਖਣ ਦੀ ਗੱਲ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਆਮ ਆਦਮੀ ਪਾਰਟੀ ਦੇ ਭਵਿੱਖ ਵਾਸਤੇ। ਪਰ ਮੁੱਖ ਮੰਤਰੀ ਦੇ ਇਸ ਬਿਆਨ ਨੂੰ ਵੀ ਜੇ ਆਪਾਂ ਸੁਣ ਲਈਏ ਜੋ ਤੁਹਾਨੂੰ ਹੁਣ ਦਿਖਾਉਣ ਲੱਗੇ ਹਾਂ, ਉਹਦੇ ਵਿੱਚ ਵੀ ਇਹ ਲੀਡਰ ਤਾਂ ਘੱਟੋ ਘੱਟ ਨਜ਼ਰ ਨਹੀਂ ਆ ਰਹੇ।
ਖੇਤੀ ਵਾਸਤੇ, ਖੇਤੀ ਮਜ਼ਦੂਰਾਂ ਵਾਸਤੇ ਔਰ ਸਾਡੇ ਐਸਸੀ ਭਾਈਚਾਰੇ ਵਾਸਤੇ ਜੋ ਸਕੀਮਾਂ ਅਸੀਂ ਬਣਾਉਂਦੇ ਆ, ਕਹਿੰਦੇ ਯਾਰ ਇੱਕ ਘਰ ਤੱਕ ਇੱਕ ਸਕੀਮ ਪਹੁੰਚਣੀ ਚਾਹੀਦੀ ਹੈ, ਕੋਈ ਵਿੱਚੋਂ ਪੈਸਾ ਨਾ ਖਾ ਜੇ। ਸਾਢੇ ਉੱਨੀ ਹਜ਼ਾਰ ਕਿਲੋਮੀਟਰ ਸੜਕਾਂ ਦਾ ਕੱਲ੍ਹ ਉਦਘਾਟਨ ਕੀਤਾ, ਤੁਹਾਡੇ ਇਲਾਕੇ ਦੇ ਵੀ ਵਿੱਚ ਨੇ। ਸਾਢੇ ਉੱਨੀ ਹਜ਼ਾਰ ਕਿਲੋਮੀਟਰ ਸੜਕਾਂ ਰਿਪੇਅਰ ਵੀ ਹੋਣਗੀਆਂ, ਚੌੜੀਆਂ ਵੀ ਹੋਣਗੀਆਂ, ਬਹੁਤ ਵੱਡੀਆਂ ਵੱਡੀਆਂ। ਅਸੀਂ ਬਜਟ ਰੱਖ ਲਿਆ ਤੇ ਹੁਣ ਬਸ ਝੋਨਾ ਵੱਢਣ ਤੋਂ ਬਾਅਦ ਸੜਕਾਂ ਦਾ ਕੰਮ ਸ਼ੁਰੂ ਹੋ ਜਾਊਗਾ। ਸੜਕ ਸੁਰੱਖਿਆ ਫੋਰਸ ਬਣਾਈ ਹੈ, ਤੁਸੀਂ ਦੇਖਿਆ ਹੋਣੀ ਸੜਕਾਂ ਤੇ ਗੱਡੀਆਂ ਖੜੀਆਂ। ਨਵੀਂ ਪੁਲਿਸ ਬਣਾਤੀ ਇੱਕ ਸਿਰਫ ਸੜਕਾਂ ਵਾਸਤੇ। ਐਕਸੀਡੈਂਟ ਹੋ ਜਾਂਦਾ ਸੀ, ਲੋਕ ਤੜਫ ਤੜਫ ਮਰ ਜਾਂਦੇ ਸੀ। ਤੁਹਾਨੂੰ ਹੈਰਾਨੀ ਹੋਊ ਜਾਣ ਕੇ ਫਰਵਰੀ ਚ ਅਸੀਂ ਬਣਾਈ ਸੀ ਉਹ, ਪਿਛਲੀ ਫਰਵਰੀ ਚ, ਡੇਢ ਸਾਲ ਹੋ ਗਿਆ, ਅੜਤਾਲੀ ਤੋਂ ਉਣੰਜਾ ਪਰਸੈਂਟ ਮੌਤਾਂ ਘਟ ਗਈਆਂ ਜੀ ਸੜਕਾਂ ਤੇ। ਇਹ ਮੈਂ ਨਹੀਂ ਕਹਿ ਰਿਹਾ, ਇਹ ਨਿਤਿਨ ਗਡਕਰੀ ਜੀ ਨੇ ਜਿਹੜੇ ਟਰਾਂਸਪੋਰਟ ਤੇ ਆਵਾਜਾਈ ਮਿਨਿਸਟਰ ਨੇ ਭਾਰਤ ਦੇ, ਉਹਨਾਂ ਨੇ ਰਾਜ ਸਭਾ ਦੇ ਵਿੱਚ ਇੱਕ ਸਵਾਲ ਦੇ ਜਵਾਬ ਦੇ ਵਿੱਚ ਇਹ ਗੱਲ ਕਹੀ ਹੈ ਕਿ ਪੰਜਾਬ ਤੋਂ ਸਿੱਖੋ ਇਸ ਮਾਮਲੇ 'ਚ। ਅੜਤਾਲੀ ਪਰਸੈਂਟ ਮੌਤਾਂ ਘਟ ਗਈਆਂ। ਨਾਲ ਕੈਸ਼ ਤੇ ਸੋਨਾ ਉਹਨਾਂ ਗੱਡੀਆਂ 'ਚ ਜਿਹੜਾ ਮਿਲਦਾ, ਕੋਈ ਵਿਆਹ ਤੋਂ ਆਇਆ, ਐਕਸੀਡੈਂਟ ਹੋ ਗਿਆ, ਉਦੋਂ ਕੌਣ ਦੇਖਦਾ ਮੇਰਾ ਪਰਸ ਕਿੱਥੇ ਹੈ, ਮੇਰੀਆਂ ਟੂਮਾਂ ਕਿੱਥੇ ਨੇ, ਜਾਨ ਬਚਾਉਣ ਦੀ ਹੁੰਦੀ ਹੈ। ਉਹ ਪਤਾ ਨਹੀਂ ਕਿੱਧਰ ਪੈਸੇ ਚਲੇ ਜਾਂਦੇ ਸੀ, ਟੂਮਾਂ ਕੌਣ ਲੈ ਜਾਂਦਾ ਸੀ। ਹੁਣ ਪੁਲਿਸ ਵਾਲੇ, ਅੱਧੇ ਪੁਲਿਸ ਵਾਲੇ ਲੈ ਜਾਂਦੇ ਉਹਨੂੰ ਹਸਪਤਾਲ, ਅੱਧੇ ਉਹਨਾਂ ਦਾ ਜਿਹੜਾ ਸਮਾਨ ਹੈ ਉਹਨੂੰ ਲਿਖ ਕੇ ਉਹਨਾਂ ਦੇ ਘਰੇ ਫੜਾ ਕੇ ਆਉਂਦੇ ਆ ਜੀ, ਉਹਨਾਂ ਦੇ ਘਰੇ। ਅੱਛਾ, ਮੇਰੇ ਕੋਲ ਜਦੋਂ ਅੰਕੜਾ ਆਇਆ, ਅੰਕੜੇ ਦੇ ਵਿੱਚ ਮੌਤਾਂ ਤਾਂ ਪਚਵੰਜਾ ਸੌ ਤੋਂ ਪੱਚੀ ਸੌ ਛੱਬੀ ਸੌ ਹੀ ਰਹਿ ਗਈਆਂ।
ਪਰ ਜ਼ਖਮੀਆਂ ਦੀ ਗਿਣਤੀ ਵੱਧ ਗਈ ਜੀ। ਜ਼ਖਮੀ ਪਹਿਲਾਂ ਚਾਲੀ ਹਜ਼ਾਰ ਸੀ, ਉਹ ਸਵਾ ਲੱਖ ਹੋ ਗਿਆ। ਮੈਂ ਕਿਹਾ ਜ਼ਖਮੀਆਂ ਦੀ ਗਿਣਤੀ ਕਿਉਂ ਵੱਧ ਗਈ? ਉਹ ਕਹਿੰਦਾ ਜੀ ਜਾਨਾਂ ਬਚ ਗਈਆਂ ਫਿਰ। ਪਲੱਸ ਪਹਿਲਾਂ ਕਿਸੇ ਨੂੰ ਜ਼ਖਮੀ ਵਾਲੀ ਉਹ 'ਚ ਲਿਸਟ 'ਚ ਮੰਨਦੇ ਨਹੀਂ ਸੀ, ਹੁਣ ਜਦੋਂ ਪੁਲਿਸ ਪਹੁੰਚ ਜਾਂਦੀ ਹੈ ਪੰਜ ਛੇ ਮਿੰਟਾਂ 'ਚ, ਥੋੜੀ ਜਿਹੀ ਝਰੀਟ ਵੀ ਲੱਗੀ ਉਹਨੂੰ ਜ਼ਖਮੀਆਂ 'ਚ ਲਿਖ ਲੈਂਦੇ ਆ ਤਾਂ ਕਿ ਉਹਦਾ ਇਲਾਜ ਹੋ ਸਕੇ। ਇਹ ਜ਼ਖਮੀਆਂ ਦੀ ਗਿਣਤੀ ਵਧਣਾ ਪੋਜ਼ਿਟਿਵ ਵੇ ਨਾਲ ਸੋਚੀਏ ਤਾਂ ਸਮਝ ਲਓ ਜਾਨ ਬਚ ਗਈ, ਨਹੀਂ ਤਾਂ ਟੱਬਰਾਂ ਦੇ ਟੱਬਰ ਹੀ ਉੱਜੜ ਜਾਂਦੇ। ਇੱਕ ਖੜੇ ਟਰੱਕ ਦੇ ਥੱਲੇ ਕਾਰ ਵੜ ਗਈ, ਸਾਰਾ ਟੱਬਰ ਖਤਮ। ਐਸੇ ਤਰ੍ਹਾਂ ਹੀ ਆਪਣਾ ਸੌਰਵ ਨਾਲ ਵੀ ਇਦਾਂ ਹੀ ਹੋਇਆ ਐਕਸੀਡੈਂਟ। ਐਕਸੀਡੈਂਟ ਨਹੀਂ ਦੇਖਦਾ ਕੌਣ ਕੀ ਹੈ, ਵੱਡੇ ਵੱਡੇ ਰਾਜਨੀਤਿਕ ਲੋਕ, ਵੱਡੇ ਵੱਡੇ ਬਿਜ਼ਨਸ ਵਾਲੇ, ਐਕਸੀਡੈਂਟਾਂ ਦੇ ਵਿੱਚ ਅਣਹੋਈਆਂ ਮੌਤਾਂ ਆਪਾਂ ਕਿਸਮਤ ਕਹਿ ਲੈਂਦੇ ਹਾਂ ਵੀ ਐਂ ਲਿਖੀ ਸੀ। ਨਹੀਂ, ਜੇ ਕਿਤੇ ਕਿਤੇ ਵੀ ਕੋਈ ਮੋੜ ਗਲਤ ਹੈ, ਕਿਤੇ ਕੋਈ ਸੜਕ ਦਾ ਕੋਈ ਇਹੋ ਜਿਹਾ ਐਂਗਲ ਹੈ ਜਾਂ ਕੋਈ ਹਿਊਮਨ ਐਰਰ ਹੈ, ਉਹਨੂੰ ਆਪਾਂ ਠੀਕ ਕਰੀਏ। ਜਾਨ ਬਹੁਤ ਕੀਮਤੀ ਹੈ, ਪ੍ਰਮਾਤਮਾ ਨੇ ਜੇ ਜ਼ਿੰਦਗੀ ਬਖਸ਼ੀ ਹੈ ਤਾਂ ਆਪ ਵੀ ਬਚਣਾ ਹੈ, ਦੂਜਿਆਂ ਨੂੰ ਵੀ ਬਚਾਉਣਾ ਹੈ। ਜੀਓ ਔਰ ਜੀਨੇ ਦੋ, ਰਿਕਸ਼ੇ ਪਿੱਛੇ ਲਿਖਿਆ ਹੁੰਦਾ, ਕਿਤੇ ਇੱਧਰ ਉੱਧਰ ਜਾਣ ਦੀ ਲੋੜ ਨਹੀਂ। ਵੱਡੀਆਂ ਵੱਡੀਆਂ ਸਿੱਖਿਆਵਾਂ ਰਿਕਸ਼ਿਆਂ ਪਿੱਛੇ ਵੀ ਲਿਖੀਆਂ ਹੁੰਦੀਆਂ, ਜੀਓ ਔਰ ਜੀਨੇ ਦੋ। ਅਸੀਂ ਨਾ ਜਿਉਂਦੇ ਹਾਂ ਨਾ ਜਿਉਣ ਦਿੰਨੇ ਆ। ਖੇਤੀ ਵਾਸਤੇ, ਖੇਤੀ ਮਜ਼ਦੂਰਾਂ ਵਾਸਤੇ ਔਰ ਸਾਡੇ ਐਸਸੀ ਭਾਈਚਾਰੇ ਵਾਸਤੇ ਜੋ ਸਕੀਮਾਂ ਅਸੀਂ ਬਣਾਉਂਦੇ ਆ, ਕਹਿੰਦੇ ਯਾਰ ਇੱਕ ਘਰ ਤੱਕ ਇੱਕ ਸਕੀਮ ਪਹੁੰਚਣੀ ਚਾਹੀਦੀ ਹੈ, ਕੋਈ ਵਿੱਚੋਂ ਪੈਸਾ ਨਾ ਖਾ ਜੇ। ਸਾਢੇ ਉੱਨੀ ਹਜ਼ਾਰ ਕਿਲੋਮੀਟਰ ਸੜਕਾਂ ਦਾ ਕੱਲ ਉਦਘਾਟਨ ਕੀਤਾ, ਤੁਹਾਡੇ ਇਲਾਕੇ ਦੇ ਵੀ ਵਿੱਚ ਨੇ। ਸਾਢੇ ਉੱਨੀ ਹਜ਼ਾਰ ਕਿਲੋਮੀਟਰ ਸੜਕਾਂ ਰਿਪੇਅਰ ਵੀ ਹੋਣਗੀਆਂ, ਚੌੜੀਆਂ ਵੀ ਹੋਣਗੀਆਂ, ਬਹੁਤ ਵੱਡੀਆਂ ਵੱਡੀਆਂ। ਅਸੀਂ ਬਜਟ ਰੱਖ ਲਿਆ ਤੇ ਹੁਣ ਬਸ ਝੋਨਾ ਵੱਢਣ ਤੋਂ ਬਾਅਦ ਸੜਕਾਂ ਦਾ ਕੰਮ ਸ਼ੁਰੂ ਹੋ ਜਾਊਗਾ। ਸੜਕ ਸੁਰੱਖਿਆ ਫੋਰਸ ਬਣਾਈ ਹੈ, ਤੁਸੀਂ ਦੇਖੇ ਹੋਣੇ ਸੜਕਾਂ ਤੇ ਗੱਡੀਆਂ ਖੜੀਆਂ। ਨਵੀਂ ਪੁਲਿਸ ਬਣਾਤੀ ਇੱਕ ਸਿਰਫ ਸੜਕਾਂ ਵਾਸਤੇ। ਐਕਸੀਡੈਂਟ ਹੋ ਜਾਂਦਾ ਸੀ, ਲੋਕ ਤੜਫ ਤੜਫ ਮਰ ਜਾਂਦੇ ਸੀ। ਤੁਹਾਨੂੰ ਹੈਰਾਨੀ ਹੋਊ ਜਾਣ ਕੇ, ਫਰਵਰੀ ਚ ਅਸੀਂ ਬਣਾਈ ਸੀ ਉਹ, ਪਿਛਲੀ ਫਰਵਰੀ ਚ, ਡੇਢ ਸਾਲ ਹੋ ਗਿਆ, ਅੜਤਾਲੀ ਤੋਂ ਉਣੰਜਾ ਪਰਸੈਂਟ ਮੌਤਾਂ ਘਟ ਗਈਆਂ ਜੀ ਸੜਕਾਂ ਤੇ। ਇਹ ਮੈਂ ਨਹੀਂ ਕਹਿ ਰਿਹਾ, ਇਹ ਨਿਤਿਨ ਗਡਕਰੀ ਜੀ ਨੇ, ਜਿਹੜੇ ਟਰਾਂਸਪੋਰਟ ਤੇ ਆਵਾਜਾਈ ਮਿਨਿਸਟਰ ਨੇ ਭਾਰਤ ਦੇ, ਉਹਨਾਂ ਨੇ ਰਾਜ ਸਭਾ ਦੇ ਵਿੱਚ ਇੱਕ ਸਵਾਲ ਦੇ ਜਵਾਬ ਦੇ ਵਿੱਚ ਇਹ ਗੱਲ ਕਹੀ ਹੈ ਕਿ ਪੰਜਾਬ ਤੋਂ ਸਿੱਖੋ ਇਸ ਮਾਮਲੇ 'ਚ। ਅੜਤਾਲੀ ਪਰਸੈਂਟ ਮੌਤਾਂ ਘਟ ਗਈਆਂ। ਨਾਲ ਕੈਸ਼ ਤੇ ਸੋਨਾ ਉਹਨਾਂ ਗੱਡੀਆਂ 'ਚ ਜਿਹੜਾ ਮਿਲਦਾ, ਕੋਈ ਵਿਆਹ ਤੋਂ ਆਇਆ, ਐਕਸੀਡੈਂਟ ਹੋ ਗਿਆ, ਉਦੋਂ ਕੌਣ ਦੇਖਦਾ ਮੇਰਾ ਪਰਸ ਕਿੱਥੇ ਹੈ, ਮੇਰੀਆਂ ਟੂਮਾਂ ਕਿੱਥੇ ਨੇ? ਜਾਨ ਬਚਾਉਣ ਦੀ ਹੁੰਦੀ ਹੈ। ਉਹ ਪਤਾ ਨਹੀਂ ਕਿੱਧਰ ਪੈਸੇ ਚਲੇ ਜਾਂਦੇ ਸੀ, ਟੂਮਾਂ ਕੌਣ ਲੈ ਜਾਂਦਾ ਸੀ। ਹੁਣ ਪੁਲਿਸ ਵਾਲੇ, ਅੱਧੇ ਪੁਲਿਸ ਵਾਲੇ ਲੈ ਜਾਂਦੇ ਉਹਨੂੰ ਹਸਪਤਾਲ, ਅੱਧੇ ਉਹਨਾਂ ਦਾ ਜਿਹੜਾ ਸਮਾਨ ਹੈ ਉਹਨੂੰ ਲਿਖ ਕੇ ਉਹਨਾਂ ਦੇ ਘਰੇ ਫੜਾ ਕੇ ਆਉਂਦੇ ਆ ਜੀ, ਉਹਨਾਂ ਦੇ ਘਰੇ। ਅੱਛਾ, ਮੇਰੇ ਕੋਲ ਜਦੋਂ ਅੰਕੜਾ ਆਇਆ, ਅੰਕੜੇ ਦੇ ਵਿੱਚ ਮੌਤਾਂ ਤਾਂ ਪਚਵੰਜਾ ਸੌ ਤੋਂ ਪੱਚੀ ਸੌ ਛੱਬੀ ਸੌ ਹੀ ਰਹਿ ਗਈਆਂ, ਪਰ ਜ਼ਖਮੀਆਂ ਦੀ ਗਿਣਤੀ ਵੱਧ ਗਈ ਜੀ। ਜ਼ਖਮੀ ਪਹਿਲਾਂ ਚਾਲੀ ਹਜ਼ਾਰ ਸੀ, ਉਹ ਸਵਾ ਲੱਖ ਹੋ ਗਿਆ। ਮੈਂ ਕਿਹਾ ਜ਼ਖਮੀਆਂ ਦੀ ਗਿਣਤੀ ਕਿਉਂ ਵੱਧ ਗਈ? ਉਹ ਕਹਿੰਦੇ ਜੀ ਜਾਨਾਂ ਬਚ ਗਈਆਂ ਫਿਰ। ਪਲੱਸ ਪਹਿਲਾਂ ਕਿਸੇ ਨੂੰ ਜ਼ਖਮੀ ਵਾਲੀ ਉਹ 'ਚ ਲਿਸਟ 'ਚ ਮੰਨਦੇ ਨਹੀਂ ਸੀ, ਹੁਣ ਜਦੋਂ ਪੁਲਿਸ ਪਹੁੰਚ ਜਾਂਦੀ ਹੈ ਪੰਜ ਛੇ ਮਿੰਟਾਂ 'ਚ, ਥੋੜੀ ਜਿਹੀ ਝਰੀਟ ਵੀ ਲੱਗੀ ਉਹਨੂੰ ਜ਼ਖਮੀਆਂ 'ਚ ਲਿਖ ਲੈਂਦੇ ਆ ਤਾਂ ਕਿ ਉਹਦਾ ਇਲਾਜ ਹੋ ਸਕੇ। ਇਹ ਜ਼ਖਮੀਆਂ ਦੀ ਗਿਣਤੀ ਵਧਣਾ ਪੋਜ਼ਿਟਿਵ ਵੇ ਨਾਲ ਸੋਚੀਏ ਤਾਂ ਸਮਝ ਲਓ ਜਾਨ ਬਚ ਗਈ, ਨਹੀਂ ਤਾਂ ਟੱਬਰਾਂ ਦੇ ਟੱਬਰ ਹੀ ਉੱਜੜ ਜਾਂਦੇ। ਇੱਕ ਖੜੇ ਟਰੱਕ ਦੇ ਥੱਲੇ ਕਾਰ ਵੜ ਗਈ, ਸਾਰਾ ਟੱਬਰ ਖਤਮ। ਐਸੇ ਤਰ੍ਹਾਂ ਹੀ ਆਪਣਾ ਸੌਰਵ ਨਾਲ ਵੀ ਇਦਾਂ ਹੀ ਹੋਇਆ ਐਕਸੀਡੈਂਟ। ਐਕਸੀਡੈਂਟ ਨਹੀਂ ਦੇਖਦਾ ਕੌਣ ਕੀ ਹੈ, ਵੱਡੇ ਵੱਡੇ ਰਾਜਨੀਤਿਕ ਲੋਕ, ਵੱਡੇ ਵੱਡੇ ਬਿਜ਼ਨਸ ਵਾਲੇ, ਐਕਸੀਡੈਂਟਾਂ ਦੇ ਵਿੱਚ ਅਣਹੋਈਆਂ ਮੌਤਾਂ ਆਪਾਂ ਕਿਸਮਤ ਕਹਿ ਲੈਂਦੇ ਹਾਂ ਵੀ ਐਂ ਲਿਖੀ ਸੀ। ਨਹੀਂ, ਜੇ ਕਿਤੇ ਕਿਤੇ ਵੀ ਕੋਈ ਮੋੜ ਗਲਤ ਹੈ, ਕਿਤੇ ਕੋਈ ਸੜਕ ਦਾ ਕੋਈ ਇਹੋ ਜਿਹਾ ਐਂਗਲ ਹੈ ਜਾਂ ਕੋਈ ਹਿਊਮਨ ਐਰਰ ਹੈ, ਉਹਨੂੰ ਆਪਾਂ ਠੀਕ ਕਰੀਏ। ਜਾਨ ਬਹੁਤ ਕੀਮਤੀ ਹੈ, ਪ੍ਰਮਾਤਮਾ ਨੇ ਜੇ ਜ਼ਿੰਦਗੀ ਬਖਸ਼ੀ ਹੈ ਤਾਂ ਆਪ ਵੀ ਬਚਣਾ ਹੈ, ਦੂਜਿਆਂ ਨੂੰ ਵੀ ਬਚਾਉਣਾ ਹੈ। ਜੀਓ ਔਰ ਜੀਨੇ ਦੋ, ਰਿਕਸ਼ੇ ਪਿੱਛੇ ਲਿਖਿਆ ਹੁੰਦਾ ਹੈ, ਕਿਤੇ ਇੱਧਰ ਉੱਧਰ ਜਾਣ ਦੀ ਲੋੜ ਨਹੀਂ। ਵੱਡੀਆਂ ਵੱਡੀਆਂ ਸਿੱਖਿਆਵਾਂ ਰਿਕਸ਼ਿਆਂ ਪਿੱਛੇ ਵੀ ਲਿਖੀਆਂ ਹੁੰਦੀਆਂ, ਜੀਓ ਔਰ ਜੀਨੇ ਦੋ। ਅਸੀਂ ਨਾ ਜਿਉਂਦੇ ਹਾਂ ਨਾ ਜਿਉਣ ਦਿੰਨੇ ਆ ਕਿਸੇ।